ਕੀ ਨਾਮ ਹੈ ਤੁਹਾਡਾ ਨਵਦੀਪ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਹ ਚੱਕ ਲਾਦੀਆਂ ਪਿੰਡ ਜੀ ਨਵਦੀਪ ਸਿੰਘ ਜੀ ਆਲੂਆਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਤੇ ਕੀ ਕੀ ਤੁਹਾਨੂੰ ਦਿੱਕਤ ਆ ਰਹੀ ਹੈ ਤੇ ਕਾਰਨ ਕੀ ਹੈ ਏਡੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਰਿਹਾ ਜੀ ਇਹ ਨੁਕਸਾਨ ਆਲੂ ਦਾ ਜੀ ਕੰਢੀ ਏਰੀਆ ਕਰਕੇ ਬਹੁਤ ਹੋ ਰਿਹਾ ਆ ਆਲੇ ਦੁਆਲੇ ਅਸੀਂ ਜੋ ਦੇਖਾਂਗੇ ਦੀ ਆਪਣੇ ਜੰਗਲਾਤ ਹੈਗਾ ਆ ਉਹਦੇ ਵਿੱਚ ਜਾਨਵਰ ਬਹੁਤ ਆ ਜਿੱਦਾਂ ਸੂਰ ਵੀ ਆ ਜਾਂਦੇ ਆ ਨੀਲ ਗਾਂ ਆ ਜਾਂਦੀ ਆ ਸੰਭਰ ਆ ਜਾਂਦੀ ਆ ਜਦੋਂ ਇਹ ਜੁੱਟਾਂ ਦੇ ਜੁੱਟ ਸਾਡੇ ਖੇਤਾਂ ਵਿੱਚ ਵੱਢਦੇ ਆ ਦਾ ਇੱਕ ਵੱਡਿਓ ਜਿਹੜਾ ਹੈਗਾ ਆ ਨੁਕਸਾਨ ਆਲੂ ਪੱਟ ਦਾ ਸਾਰ ਹੀ ਮਤਲਬ ਕਿੱਲਿਆਂ ਦੇ ਕਿਲ ਜਿਹੜੇ ਹੈਗੇ ਆ ਉਹ ਨੁਕਸਾਨੇ ਜਾਂਦੇ ਆ ਤੇ ਆਲੂ ਜਦੋਂ ਸੂਰਨੇ ਪੱਟਣਾ ਆ ਉਹ ਸਾਰਾ ਖਤਮ ਹੋ ਜਾਂਦਾ ਜੀ ਮੁੜ ਕੇ ਸਾਨੂੰ ਫਿਰ ਹਰ ਟਾਈਮ ਅਸੀਂ ਬੰਦੇ ਬਿਠਾਉਣੇ ਪੈਂਦੇ ਆ 24 24 ਘੰਟੇ ਰਾਤ ਨੂੰ ਵੀ ਬੰਦਿਆਂ ਦੀਆਂ ਡਿਊਟੀਆਂ ਲਾਉਣੇ ਪੈਂਦੀਆਂ ਆ ਤੇ ਬੜੀ ਦਿੱਕਤ ਆ ਰਹੀ ਆ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਕੰਡੀ ਤੇ ਖੇਤਰ ਦੇ ਵਿੱਚ ਤੁਹਾਡੇ ਦੱਸਣ ਮੁਤਾਬਕ ਕਿ ਆਲੂਆਂ ਦੀ ਖੇਤੀ ਹੋ ਰਹੀ ਹੈ ਜੀ ਤੁਹਾਡੇ ਹੀ ਦੱਸਣ ਮੁਤਾਬਕ ਕਿ ਆਪਾਂ ਨਾਲ ਦੇ ਗਵਾਂਢੀ ਪੰਜ ਸੱਤ ਪਿੰਡਾਂ ਦੀ ਗੱਲ ਕਰੀਏ ਤਾਂ ਸੈਂਕੜੇ ਕਿੱਲੇ ਜਿਹੜਾ ਉੱਥੇ ਬਰਬਾਦ ਹੋ ਰਿਹਾ ਹੈ ਕੀ ਅਸਲ ਸੱਚ ਹੈ ਉਸ ਵਿੱਚ ਵੀ ਦੇਖੋ ਜੀ ਜਿਹੜੇ ਸਾਡੇ ਕੋਈ 20 ਤੋਂ 25 ਪਿੰਡ ਐ ਇਹੋ ਜਿਹੇ ਜਿਹੜੇ ਹੈਗੇ ਆ ਜਿਹੜੇ ਕੰਢੀ ਨਾਲ ਅਟੈਚ ਆ ਤੇ ਲਗਭਗ ਸੈਂਕੜਿਆਂ ਦੇ ਹਿਸਾਬ ਨਾਲ ਇੱਥੇ ਆਲੂ ਦੀ ਖੇਤੀ ਹੁੰਦੀ ਆ ਤੇ ਇੱਕ ਹਿਸ਼ਾਰਪੁਰ ਜ਼ਿਲ੍ਹਾ ਹੋਣ ਕਰਕੇ ਪਹਿਲਾਂ ਮਾਲਪੁਰ ਮਾਲਪੁਰ ਤੋਂ ਦੂਜਾ ਹਿਸ਼ਾਰਪੁਰ ਕੰਢੀ ਏਰੀਆ ਜਿੱਥੇ ਚੱਕਲਾ ਦੀਆਂ ਢੋਲ ਵਹਾ ਸੈੱਡ ਹੋ ਗਈ ਆ ਇੱਥੇ ਆਲੂ ਦੀ ਫਸਲ ਬਹੁਤ ਜ਼ਿਆਦਾ ਹੁੰਦੀ ਆ ਤੇ ਜੰਗਲੀ ਜਾਨਵਰਾਂ ਦਾ ਨੁਕਸਾਨ ਹੋਣ ਕਰਕੇ ਜ਼ਿਮੀਂਦਾਰ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਪਿਆ ਆ ਤੇ ਉਹਦਾ ਸਾਨੂੰ ਰਾਹ ਨਹੀਂ ਮਿਲਦਾ ਪਿਆ ਕੋਈ ਵੀ ਜਾਨਵਰਾਂ ਦੇ ਆਉਣ ਦਾ ਕਾਰਨ ਵੱਡਾ ਕਾਰਨ ਕੀ ਮੰਨਦੇ ਆਪਾਂ ਕਹਿ ਸਕਦੇ ਆ ਕਿ ਜੋ ਜੰਗਲਾਂ ਦੀ ਵੱਡੇ ਪੱਧਰ ਤੇ ਕਟਾਈ ਹੋ ਰਹੀ ਆ ਕਿ ਉਹਦੇ ਕਾਰਨ ਜਿਹੜਾ ਜਾਨਵਰ ਆ ਚਾਹੇ ਉਹ ਜੰਗਲੀ ਸੂਰ ਆ ਨੀਲ ਗਾਂ ਜਾਂ ਕੁਝ ਹੋਰ ਆ ਉਹ ਫਸੋਵਾਂ ਵੱਲ ਜਿਹੜਾ ਉਹ ਆਪਣਾ ਉਹ ਮੂਵ ਕਰ ਰਹੇ ਨੇ ਦੇਖੋ ਜੀ ਉਹਦੇ ਵਿੱਚ ਕੀ ਆ ਜੰਗਲਾਂ ਦੀ ਕਟਾਈ ਤਾਂ ਹੋ ਰਹੀ ਆ ਨੁਕਸਾਨ ਹੁੰਦਾ ਆ ਜਿਹੜਾ ਪਹਾੜੀ ਇਲਾਕਾ ਹੈਗਾ ਪਹਾੜੀ ਲਗ ਤੋਂ ਬਾਅਦ ਜਿਹੜੇ ਜਾਨਵਰ ਆ ਉਹ ਥੱਲੇ ਵੱਲ ਨੂੰ ਵੀ ਆ ਗਏ ਜੇ ਅਸੀਂ ਕੰਢੀ ਦੀ ਗੱਲ ਨਾ ਕਰੀਏ ਜੇ ਅਸੀਂ ਹੋਰ 10 ਕਿਲੋਮੀਟਰ ਸਾਈਡ ਨੂੰ ਚੱਲ ਜਾਈਏ ਨਾ ਤਾਂ ਉੱਥੇ ਵੀ ਜੰਗਲੀ ਸੂਰ ਜਾਨਵਰ ਪਹੁੰਚ ਚੁੱਕਾ ਆ ਕਿਉਂ ਇੱਥੇ ਖਾਣ ਨੂੰ ਕੁਝ ਨਹੀਂ ਮਿਲਦਾ ਜੰਗਲ ਸਾਰੇ ਵੱਢ ਹੋ ਗਏ ਆ ਨਵਦੀਪ ਜੀ ਸਰਕਾਰ ਚਾਹੇ ਕੋਈ ਵੀ ਹੋਵੇ ਜਿਹੜੀ ਪੰਜਾਬ ਸਰਕਾਰ ਆ ਉਹ ਫਸਲਾਂ ਦੇ ਬਚਾ ਲਈ ਸਬਸਿਡੀ ਤੇ ਝਾਲੀ ਪ੍ਰੋਵਾਈਡ ਕਰਾਉਂਦਾ ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਮਿਲ ਰਹੀ ਤੁਹਾਨੂੰ ਦੇ ਬਿਲਕੁਲ ਕੋਈ ਨਹੀਂ ਜੀ ਸਰਕਾਰ ਦਾ ਇਸ ਪਾਸੇ ਖਿਆਲ ਹੀ ਕੋਈ ਹੈ ਨਹੀਂ ਉਹ ਅਸੀਂ ਚਾਹੁੰਦੇ ਆ ਵੀ ਚਲੋ ਬਾਉਂਡਰੀ ਵਾਸਤੇ ਸਾਨੂੰ ਜਿੰਦਾ 7-7 ਫੁੱਟ ਬਾਉਂਡਰੀ ਤਾਰ ਜਾਂ ਕੋਈ ਝਾਲ ਇਹੋ ਜੀ ਸਬਸਿਡੀ ਮੁਹੱਈਆ ਕਰਾਵੇ ਜ਼ਿੰਮੇਦਾਰ ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਆ ਜਾਨਵਰਾਂ ਤੋਂ ਉਹ ਬਚਾ ਹੋ ਸਕੇ ਕੰਡਿਆਲੀ ਤਾਰ ਨੂੰ ਲੈ ਕੇ ਭਾਪ ਫੈਂਸਿੰਗ ਫੈਂਸਿੰਗ ਨੂੰ ਲੈ ਕੇ ਸਰਕਾਰ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਕੰਢੀ ਖੇਤਰ ਦੇ ਵਿੱਚ ਖਾਸ ਕਰ ਜਿੱਥੇ ਆਵਾਰਾ ਪਸ਼ੂਆਂ ਦੀ ਜਾਂ ਜਾਨਵਰਾਂ ਦੀ ਜਿਆਦਾ ਮਾਰ ਪੈਂਦੀ ਹੈ ਕਿ ਆਪਾਂ ਉਸ ਥਾਂ ਤੇ ਵਿਸ਼ੇਸ਼ ਤਵੱਜੋ ਦੇ ਰਿਹਾ ਹੈ ਫੋਕੇ ਦਾਅਵੇ ਆ ਸਰਕਾਰ ਦੇ ਫੋਕੇ ਆ ਜੀ ਫੇਲਾ ਸਾਡੇ ਤੱਕ ਤਾਂ ਇਦਾਂ ਦੀ ਸਹੂਲਤ ਕੋਈ ਪਹੁੰਚੀ ਨਹੀਂ ਜੇ ਪਹੁੰਚੀ ਹੁੰਦੀ ਤਾਂ ਅਸੀਂ ਜ਼ਰੂਰ ਲੈਨੇ ਆਹਨੂੰ ਕਦੀ ਖੇਤੀਬਾੜੀ ਵਿਭਾਗ ਜਿਹੜਾ ਆ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਜਾਗਰੂਤ ਕਰਦਾ ਹੈਗਾ ਆ ਉਹਨਾਂ ਨੇ ਕਦੀ ਇਸ ਤਰ੍ਹਾਂ ਦੀ ਤੁਹਾਨੂੰ ਕੋਈ ਨਹੀਂ ਦੱਸੀ ਹੈਗੀ ਆ ਬਈ ਸਰਕਾਰ ਵੱਲੋਂ ਝਾਲਮਹਈਆ ਹੋ ਜਾਂਦਾ ਤਾਰਮਹਈਆ ਹੋ ਜਾਂਦੀ ਸਬਸਿਡੀ ਤੇ ਨਹੀਂ ਬਿਲਕੁਲ ਨਹੀਂ ਕੁਛ ਨਹੀਂ ਦੱਸਿਆ ਜੀ ਇਸ ਬਾਰੇ ਸਰਕਾਰ ਆਪਣੇ ਜਿਹੜਾ ਮਹਿਕਮਾ ਵੀ ਹੈਗਾ ਡਿਪਾਰਟਮੈਂਟ ਹੈਗਾ ਆ ਕੋਈ ਇਹਨਾਂ ਨੇ ਸਾਨੂੰ ਇਦਾਂ ਦੀ ਸਕੀਮ ਨਹੀਂ ਦਿੱਤੀ ਫਿਰ ਤੁਸੀਂ ਆਪਣੇ ਫਸਲ ਦੇ ਬਚਾ ਲੈ ਕੀ ਉਦਮ ਆਪਣੇ ਪੱਧਰ ਤੇ ਕਰਦੇ ਉਦਮ ਦੇਖੋ ਜੀ ਜ਼ਿੰਮੇਵਾਰ ਤਾਂ ਹਰੇਕ ਪਾਸੇੋਂ ਨੁਕਸਾਨੀਆਂ ਪਿਆ ਆ ਉਹ ਨੁਕਸਾਨ ਚ ਝੱਲ ਲਾਂਦਾ ਆ ਚੱਲ ਕੇ ਘਰ ਆ ਜਾਂਦਾ ਆ ਸਾਨੂੰ ਤਾਂ ਕੁਝ ਦੀਦਾ ਹੀ ਨਹੀਂ ਉਹਦੀ ਆਪਣੇ ਅਸੀਂ ਕੀ ਕਰੀਏ ਅਸੀਂ ਬੰਦੇ ਬਿਠਾਏ ਆ ਕੁਝ ਅੱਗ ਲਾਈ ਆ ਖੁੰਝੇ ਅੱਗ ਲਾਤੀ ਉਹ ਖੁੰਝੇ ਅੱਗ ਲਾਤੀ ਰਾਤ ਨੂੰ ਪਿਆਰ ਵਰ ਨਾ ਆਵੇ ਬਸ ਇਹੀ ਆ ਜੀ ਕਿਆ ਨਾ ਬਾਈ ਤੁਹਾਡਾ ਪ੍ਰੇਮ ਸਿੰਘ ਜੀ ਪ੍ਰੇਮ ਸਿੰਘ ਜੀ ਤੁਸੀਂ ਕਿੰਨੇ ਕਿੱਲਾਂ ਦੇ ਵਿੱਚ ਆਲੂਆਂ ਦੀ ਖੇਤੀ ਦੀ ਪਿਆਦਾਵਾਰ ਕੀਤੀ ਹੈ ਜੀ ਮੈਂ ਤਾਂ ਕਰੀ 30 ਕਿੱਲੇ ਚ ਕੀਤੀ ਆ ਕੀ ਮੌਜੂਦਾ ਹਾਲਾਤਾਂ ਦੀ ਆਪਾਂ ਗੱਲ ਕਰੀਏ ਮੌਜੂਦਾ ਹਾਲਾਤ ਕੀ ਨੇ ਜੋ ਤੁਹਾਡੇ ਹਿੱਸੇ ਦੀ ਜੋ 30 ਕਿੱਲਾਂ ਦੇ ਵਿੱਚ ਤੁਸੀਂ ਫਸਲ ਕੀਤੀ ਹੋਈ ਹੈ ਜੀ ਦੇਖੋ ਜੀ ਮੈਂ ਤਿੰਨਾਂ ਪਿੰਡਾਂ ਦੇ ਵਿੱਚ ਅਲੱਗ-ਅਲੱਗ ਮਤਲਬ ਆਲੂ ਲਗਾਏ ਹੋਏ ਸੀ ਤੇ ਠੇਕੇ ਤੇ ਜ਼ਮੀਨ ਅਸੀਂ ਬੰਦੇ ਆ ਠੇਕੇ ਵੀ ਮਹਿੰਗੇ ਆ 40 45 45000 ਠੇਕਾ ਆ ਤੇ ਜਾਨਵਾ ਬਹੁਤ ਨੁਕਸਾਨ ਕਰਦਾ ਸਾਰੇ ਪਾਸੇ ਨੁਕਸਾਨ ਹੋਇਆ ਸਾਡਾ ਨੰਗਲ ਚ ਬਾਈ ਆ ਉੱਥੇ ਵੀ ਨੁਕਸਾਨ ਹੋਇਆ ਭੁੰਗੇ ਚ ਬਾਈ ਆ ਉੱਥੇ ਵੀ ਨੁਕਸਾਨ ਹੋਇਆ ਇਹ ਚੱਕਲਾਦਿਆਂ ਦੇ ਵਿੱਚ ਖੜੇ ਆ ਤੇ ਤੁਸੀਂ ਆਪ ਦੇਖ ਹੀ ਲਿਆ ਕਿ ਕਿੰਨਾ ਕੁ ਨੁਕਸਾਨ ਹੋਇਆ ਤੇ ਇਹ ਆਲੂ ਇੱਕ ਸਾਡੇ ਪੱਟਣੇ ਵਾਲੇ ਰਹਿ ਗਏ ਆ ਬਾਕੀ ਤਾਂ ਅਸੀਂ ਪਟ ਚੁੱਕੇ ਆ اچھا 30 ਕਿੱਲਿਆਂ ਦੀ ਤੁਸੀਂ ਪੈਸਾ ਵਾਰਕ ਕੀਤੀ ਆ ਆਪਾਂ 1 ਕਿੱਲੇ ਦੀ 1 ਏਕੜ ਦੀ ਗੱਲ ਕਰੀਏ ਕੀ ਉਹਤੇ ਲਾਗਤ ਆਉਂਦੀ ਆ ਤਾਂ ਲਾਗਤ ਤੋਂ ਬਾਅਦ ਹੁਣ ਜੋ ਨੁਕਸਾਨ ਹੋਇਆ ਬਚਤ ਕੀ ਰਹੇਗੀ ਜੀ ਫਿਰ ਇਸ ਤਰ੍ਹਾਂ ਦੇਖੋ 50 ਤੋਂ 60000 ਰੁਪਇਆ ਕਿੱਲੇ ਦੀ ਜਿਹੜੀ ਸਾਡੀ ਲਾਗਤ ਆਉਂਦੀ ਹੈ ਤੇ ਸ਼ੁਰੂ ਤੋਂ ਲੈ ਕੇ ਮਤਲਬ ਲਾਸਟ ਚੱਕਰ ਤੇ ਐਤ ਕੀ ਚਲੋ ਰੇਟ ਠੀਕ ਕਰਕੇ ਮਤਲਬ 50 ਕਹ ਹਜ਼ਾਰ ਰੁਪਏ ਵਜ ਜਾਂਦਾ ਜੇ ਲੱਖ ਦੇ ਅਲੂ ਨਿਕਲ ਗਏ ਤਾਂ ਹੁਣ ਜਿਹੜਾ ਇੱਥੇ ਨੁਕਸਾਨ ਹੋਇਆ ਸਾਡਾ ਇਹ ਤਾਂ ਮਤਲਬ ਨੁਕਸਾਨ ਹੀ ਨੁਕਸਾਨ ਆ ਐਚੋ ਬਚਤ ਤਾਂ ਹੋਣੀ ਨਹੀਂ ਆ ਜਿਹੜੇ ਬਚ ਗਏ ਆ ਉਹ ਦੇਖਾਂਗੇ ਕੀ ਨਿਕਲਦਾ ਹੁਣ ਅਕਸਰ ਜਦੋਂ ਇਹ ਹਾਰਡ ਆਉਂਦੇ ਨੇ ਜਾਂ ਕੁਦਰਤੀ ਆਫਤਾਂ ਪੈਦਾ ਹੁੰਦੀਆਂ ਨੇ ਜਾਂ ਸੁੰਡੀ ਮਾਰ ਜਾਂਦੀ ਆ ਫਸਲ ਨੂੰ ਉਦੋਂ ਸਰਕਾਰ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ ਜਾਂਦਾ ਹੈ ਕਿ ਲੱਗਦਾ ਕਿ ਇਸ ਤਰ੍ਹਾਂ ਦਾ ਜੰਗਲੀ ਜਾਨਵਰਾਂ ਤੋਂ ਬਚਾ ਲੈ ਉਹ ਸਰਕਾਰ ਨੂੰ ਕੋਈ ਵਿਸ਼ੇਸ਼ ਤਵੱਜੋ ਜਾਂ ਕੋਈ ਵਿਸ਼ੇਸ਼ ਤੌਰ ਤੇ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਕਿਸਾਨ ਭਾਈਚਾਰੇ ਲਈ ਕਰਨਾ ਚਾਹੀਦਾ ਉਹਨਾਂ ਨੂੰ ਪਰ ਦੇਖਦਾ ਸੁਣਦਾ ਕੋਈ ਨਹੀਂ ਆ ਐਲਾਨ ਹੀ ਰਹਿ ਜਾਂਦੇ ਆ ਠੀਕ ਹੈ ਜੰਗਲਾ ਹੋ ਰਾਤ ਨੂੰ ਦੋ ਦੋ ਬੰਦੇ ਇੱਥੇ ਮਤਲਬ ਛੱਡੇ ਆ ਟੋਟਲ ਦੇਖੀਏ ਤਾਂ ਕਿੰਨਾ ਨੁਕਸਾਨ ਹੋ ਗਿਆ ਤੁਹਾਨੂੰ ਸਾਡਾ ਮੰਨ ਕੇ ਚੱਲੀਏ ਮਤਲਬ ਇਹਨਾਂ 13 ਕਿੱਲੇ ਦਾ ਪਲਾਟ ਆ ਇਹ ਇਹਦੇ ਵਿੱਚੋਂ ਕਿਲਾ ਡੇਢ ਕਿਲਾ ਤਾਂ ਨੁਕਸਾਨ ਆਇਆ ਨਾ ਸਾਰੇ ਘੁੰਮ ਘੁੰਮ ਕੇ ਵਿੱਚੋਂ ਵਿੱਚੋਂ ਨੁਕਸਾਨ ਕੀਤਾ ਹੈ